ਪੱਚੀ ਸਾਲਾ ਰਮਨਦੀਪ ਸਿੰਘ ਜੋ ਕਿ New Zealand ਵਿੱਚ ਕੰਮ ਕਰਦਾ ਸੀ, ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦਾ ਰਹਿਣ ਵਾਲਾ ਸੀ। ਉਹਦੀ ਜਿਹੜੀ New Zealand ਵਿੱਚ ਜਿਹੜੀ ਡੈਥ ਹੋ ਗਈ ਆ, ਉਹ ਪਰਿਵਾਰ ਵਾਲਿਆਂ ਦਾ ਆਰੋਪ ਆ ਵੀ ਉਹਦਾ ਕਤਲ ਕੀਤਾ ਗਿਆ ਸੀ। ਇਸ ਟਾਈਮ ਉਹਨਾਂ ਦੇ ਘਰ ਮੌਜੂਦ ਆ ਰਮਨਦੀਪ ਦੇ। ਤੁਸੀਂ ਦੱਸੋ ਵੀ ਇਹ ਮਾਂ ਪਿਓ ਦਾ ਇਕੱਲ- ਇਕੱਲਾ ਬੇਟਾ ਸੀਗਾ, ਇੱਕ ਉਹਦੀ ਭੈਣ ਆ। ਉਹਦੇ ਮੁੰਡਾ ਦੀ ਉਮਰ ਕਰੀਬ ਪੱਚੀ ਸਾਲ ਸੀ ਔਰ ਦੋ ਹਜ਼ਾਰ ਅਠਾਰਾਂ ਵਿੱਚ New Zealand ਗਿਆ ਸੀ, ਜਿੱਥੇ ਜਿਹੜੀ ਆ ਇਹਦੇ ਕੱਲ੍ਹ ਨੂੰ ਹੀ ਜਦੋਂ ਫੋਨ ਹੁੰਦਾ ਕਿ ਇਹਦੇ ਮੁੰਡੇ ਦੀ ਉੱਥੇ ਡੈਥ ਹੋ ਗਈ ਆ। ਉਹ ਪਰਿਵਾਰਕ ਮੈਂਬਰ, ਪਿੰਡ ਵਾਲੇ ਜਿਹੜੇ ਤੁਸੀਂ ਦੇਖ ਸਕਦੇ ਬੜੇ ਗਮਗੀਨ ਮਾਹੌਲ 'ਚ, ਘਰ 'ਚ ਸਦਮੇ ਦਾ ਮਾਹੌਲ ਆ ਔਰ ਪਰਿਵਾਰ ਵੱਲੋਂ ਤੁਸੀਂ ਦੇਖ ਸਕਦੇ ਵੀ ਪਰਿਵਾਰ 'ਚ ਕਿੰਨੀ ਦੁੱਖ ਦੀ ਲਹਿਰ ਆ ਔਰ ਪਰਿਵਾਰ ਦੇ ਲੋਕ ਜਿਹੜੇ ਪਿੰਡ ਦੇ ਇਕੱਠੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਵੀ ਜਿਹੜਾ ਪਰਿਵਾਰ ਆ, ਇਹਨਾਂ ਵਿੱਚ ਦੁੱਖ ਪਾਇਆ ਜਾ ਰਿਹਾ ਕਿਉਂਕਿ ਘਰ ਦਾ ਇਕੱਲਾ ਇਕੱਲਾ ਬੇਟਾ ਸੀ। ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿਉਂਕਿ ਉਹ ਜਿਹੜਾ ਰਮਨਦੀਪ ਸੀ, ਉਹਨਾਂ ਦਾ ਇਹ ਪਿੰਡ ਆ, ਉਹਦਾ ਘਰ ਆ, ਉਹਦੇ ਘਰ ਵਿੱਚ ਤੁਸੀਂ ਦੇਖ ਸਕਦੇ ਵੀ ਮਾਹੌਲ ਬੜਾ ਗਮਗੀਨ ਆ। ਅਸੀਂ ਗੱਲਬਾਤ ਕਰਦੇ, ਉਹਦੀ ਭੈਣ ਸਾਡੇ ਨਾਲ ਮੌਜੂਦ ਆ। ਬੇਟਾ, ਕੀ ਪਤਾ ਤੁਹਾਨੂੰ ਕਿੱਦਾਂ ਪਤਾ ਲੱਗਾ ਬੇਟਾ, ਜਿਹੜੀ ਗੱਲਬਾਤ ਹੋਈ ਤੇ ਕਿੱਦਾਂ ਪਤਾ ਲੱਗਾ ਭੈਣ ਜੀ ਤੁਹਾਨੂੰ, ਮਾਤਾ ਜੀ?
ਹਾਏ ਪੁੱਤ, ਸਾਨੂੰ ਸੱਤ ਅੱਠ ਵਜੇ ਪਤਾ ਲੱਗਾ ਵਾ ਵੀ ਰਮਨ ਪੂਰਾ ਹੋ ਗਿਆ ਵਾ, ਤੇ ਅਸੀਂ ਤਾਂ ਉਸੇ ਵੇਲੇ ਆ ਗਏ ਆ। ਰਮਨ ਆਂਦਾ ਸੀ ਮੈਂ ਨਾਨੀ ਮੰਮਾ ਮੈਂ ਪੱਕਾ ਹੋਵਾਂਗਾ ਤਾਂ ਫੇਰ ਘਰ ਆਉਣਾ ਵਾ, ਉਹਨਾਂ ਚਿਰ ਨਹੀਂ ਆਉਣਾ। ਤੇ ਪੁੱਤ ਹੁਣ ਪਤਾ ਨਹੀਂ ਕੀ ਵਾਪਰੀ ਉਹਦੇ ਨਾਲ ਉੱਥੇ ਬਾਹਰ। ਹੈਂ ਹਾਏ।
ਤੁਸੀਂ ਉਹਦੀ ਨਾਨੀ ਜੀ ਹੋ?
ਹਾਂਜੀ, ਨਾਨੀ ਜੀ, ਮੈਂ ਉਹਦੀ ਨਾਨੀ ਜੀ। ਅੰਤ ਪਿਆਰਾ ਸੀ ਪੁੱਤ ਮੇਰਾ, ਅੰਤ ਪਿਆਰਾ ਸੀ, ਨਾਨੀ ਦਾ ਅੰਤ ਪਿਆਰਾ ਸੀ। ਕਿਤੇ ਏਡਾ ਲੰਮਾ ਜਵਾਨ ਮੇਰਾ ਪੁੱਤ, ਸ਼ੇਰ ਜਿੱਡਾ ਜਵਾਨ, ਮੇਰੀ ਧੀ ਨੂੰ ਔਖਿਆ ਕਰ ਗਿਆ, ਸਵਾ ਲੱਖ ਹੀ।
ਤੇ ਹੁਣ ਘਰ 'ਚ ਕਿੱਦਾਂ ਵਿਆਹ ਦੀ ਤਿਆਰੀਆਂ ਚੱਲ ਰਹੀਆਂ ਸੀ?
ਹਾਂਜੀ।
ਘਰ 'ਚ ਵਿਆਹ ਦੀ ਤਿਆਰੀਆਂ ਚੱਲ ਰਹੀਆਂ ਸੀ ਤੇ ਗਾਲੀ ਘਟਨਾ ਵਾਪਰ ਗਈ ਮਾਤਾ।
ਹਾਂ, ਵਟਨ ਪਟਨਾ ਵਾਪਰ ਗਈ, ਪਰ ਘਟਨਾ ਵਾਪਰ ਗਈ ਬਈ, ਬਹੁਤ ਕਹਿਰ ਰੱਬ ਨੇ ਅੱਗੇ ਕਰਤਾ ਵਾ, ਬਹੁਤ ਜ਼ੁਲਮ ਕਰਤਾ ਪੁੱਤ। ਹਾਂ।
ਕੁਛ ਪਤਾ ਲੱਗਾ ਕਿੱਦਾਂ ਮਾਤਾ ਜੀ ਹੋਇਆ?
ਪੁੱਤ ਅਜੇ ਕੋਈ ਨਹੀਂ ਪਤਾ ਲੱਗਾ, ਅਜੇ ਪਤਾ ਨਹੀਂ ਲੱਗਾ ਕੀ ਬਣਿਆ ਵਾ, ਕੀ ਬਣਿਆ। ਲਟੇਰਿਆਂ ਮਾਰਤਾ ਵਾ ਪੁੱਤ, ਲਟੇਰਿਆਂ ਮਾਰਤਾ ਮੇਰੇ ਬੱਚੇ ਨੂੰ। ਹਾਏ, ਗੱਡੀ 'ਚ ਜਾਂ ਕੰਮ ਕਰਕੇ ਆਉਣ ਡਿਆ ਸੀ, ਗੱਡੀ ਖੋਹ ਲੈਂਦੇ ਮੇਰੇ ਪੁੱਤ ਦੀ, ਗੱਡੀ ਖੋਹ ਲੈਂਦੇ, ਪੈਸੇ ਖੋਹ ਲੈਂਦੇ, ਬੱਚੇ ਦੀ ਮੌਤ ਨਾ ਲੈਂਦੇ ਪੁੱਤ, ਬੱਚੇ ਦੀ ਮੌਤ ਨਾ ਲੈਂਦੇ।
ਤੁਸੀਂ ਹੁਣ ਕੀ ਮਾਤਾ ਚਾਹੁੰਦੇ ਸਰਕਾਰ ਕੋਲੋਂ?
ਹਾਏ ਪੁੱਤ, ਅਸੀਂ ਹੁਣ ਕੀ ਦੱਸੀਏ।
ਹੂੰ ਮਾਤਾ ਜੀ ਨਾਲ ਉਹਦੀ ਭੈਣ, ਉਹਦੀ ਮਾਤਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ।
ਹਾਂ।
ਮਾਤਾ ਜੀ, ਤੁਹਾਨੂੰ ਪਤਾ ਲੱਗਾ, ਤੁਸੀਂ ਹੁਣ ਸਰਕਾਰ ਕੋਲ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਇਹੋ ਬੇਨਤੀ ਵੀ ਛੇਤੀ ਭੇਜ ਦੇਣ ਬਸ ਉਹਨੂੰ, ਜਲਦੀ ਭੇਜ ਦੇਣ ਮੇਰੇ ਪੁੱਤ ਨੂੰ, ਛੇਤੀ ਭੇਜ ਦੇਣ ਘਰ। ਹਾਂ।
ਕੱਲਾ ਕੱਲਾ ਤੁਹਾਡਾ ਬੇਟਾ ਸੀ ਤੇ?
ਹਾਂਜੀ, ਇਕੱਲਾ ਬੇਟਾ ਸੀ ਮੇਰਾ। ਬੜਿਆਂ ਚਾਵਾਂ ਨਾਲ ਭੇਜਿਆ ਸੀ ਬਾਹਰ। ਮੈਂ ਬੜਾ ਕਹਿੰਦੀ ਰਹੀ, ਰਮਨ ਆ ਜਾ, ਕਹਿੰਦਾ ਸੀ ਨਹੀਂ ਮੰਮੀ, ਮੈਂ ਪੱਕਾ ਹੋ ਜਾਣਾ ਇੱਕ ਸਾਲ ਦੇ ਵਿੱਚ, ਫਿਰ ਮੈਂ ਆਵਾਂਗਾ।
ਮਤਲਬ ਹੁਣ ਆਉਣ ਦੀ ਤਿਆਰੀ ਕਰ ਰਹੇ ਸੀ?
ਕਹਿੰਦਾ ਸੀ ਨਵੇਂ ਸਾਲ ਦੇ ਵਿੱਚ ਆ ਜਾਣਾ ਵਾ, ਅਜੇ ਤਿਆਰੀ ਤੇ ਨਹੀਂ ਉਸ ਤਰ੍ਹਾਂ ਕੀਤੀ। ਕਹਿੰਦਾ ਸੀ ਨਵੇਂ ਸਾਲ ਦੇ ਵਿੱਚ ਮੈਂ ਮੰਮਾ ਹੋ ਆ ਜਾਊਂਗਾ, ਜ਼ਰੂਰ ਆਊਂਗਾ।
ਇਹ ਦੱਸਦੇ ਵੀ ਉਹਨਾਂ ਦੀ ਰਮਨ ਦੀ ਮਾਤਾ ਔਰ ਨਾਨੀ ਜੀ, ਜਿਨ੍ਹਾਂ ਦਾ ਕਹਿਣਾ ਕਿ ਇਹ ਬੱਚੇ ਦੀ ਤਿਆਰੀ ਸੀ ਹੁਣ ਵਿਆਹ ਦੀ, ਤੇ ਘਰ ਆਉਣ ਵਾਲਾ ਸੀ, ਲੇਕਿਨ ਜਦੋਂ ਗਿਆ ਸੀ ਹੁਣ ਪੱਕਾ ਹੋ ਗਿਆ ਸੀ ਔਰ ਵਿਆਹ ਕਰਨ ਵਾਸਤੇ ਆਉਣਾ ਸੀ, ਲੇਕਿਨ ਇਹ ਭਾਣਾ ਵਾਪਰ ਗਿਆ। ਇਹ ਸਰਕਾਰ ਅੱਗੇ ਇਹੀ ਅਪੀਲ ਕਰਦੇ ਪਏ ਵੀ ਜਿਹੜੀ ਘਟਨਾ ਉਹਦੇ ਉਹਦੀ ਜਾਂਚ ਕੀਤੀ ਜਾਵੇ ਤੇ ਜਿਹੜੀ ਬਾਡੀ ਜਲਦੀ ਜਲਦੀ ਘਰ ਭੇਜੀ ਜਾਏ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।